ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਧੌਲਾ, ਜ਼ਿਲ੍ਹਾ ਨੂੰ ਪੈਂਦਾ ਬਰਨਾਲਾ ਜੀ। ਠੀਕ ਹੈ ਜੀ। ਬਾਈ ਕੋਲ ਪੰਜ ਗੱਭਣ ਗਾਵਾਂ ਜੀ। ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਵੀ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਬੁਗਨੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ?
ਸੱਤ ਨੌਂ ਸੱਤ ਅਠੱਤੀ ਚਾਰ ਬਿਆਸੀ ਵੀਰੇ।
ਠੀਕ ਹੈ ਜੀ। ਹਾਂਜੀ ਵੀਰ ਜੀ, ਕਿੰਨੇ ਆ ਆਪਣੇ ਕੋਲ ਗਾਵਾਂ ਅੱਜ?
ਵੀਰੇ ਆਪਣੇ ਕੋਲੇ ਪੰਜ ਗਊਆਂ ਨੇ।
ਠੀਕ ਹੈ ਜੀ।
ਪੰਜੇ ਦੇ ਪੰਜੇ ਗੱਭਣਾਂ ਨੇਗੀਆਂ, ਮੰਨ ਕੇ ਵੀ ਇੱਕ ਦੋ ਵੜਾਂ ਦਾ ਬਸ ਵੀ ਤਿਆਰ ਨੇਗੀਆਂ।
ਹਾਂਜੀ।
ਬਾਕੀ ਪੰਜ ਪੰਜ ਛੇ ਛੇ ਦਿਨ ਲੈਂਦੀਆਂ ਨੇ, ਮੰਨ ਕੇ ਵੀ ਹਫ਼ਤੇ ਦੀਆਂ ਕੱਚੀਆਂ ਕੱਚੀਆਂ ਲਾ ਸਕਦੇ ਆਪਾਂ।
ਠੀਕ ਹੈ ਜੀ।
ਹਾਂ ਜੀ।
ਹਾਂਜੀ ਬਾਈ ਜੀ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਆਪਾਂ ਨੂੰ।
ਇਹ ਵੀਰੇ ਆਪਾਂ ਫਾਰਮ ਚੋਂ ਲਈ ਹੈਗੀ, ਇਹਨੇ ਪਲੂਨ ਨੇ ਪੱਚੀ ਤੋਂ ਛੱਬੀ ਕਿਲੋ ਦੁੱਧ ਦਿੱਤਾ ਹੋਇਆ।
ਅੱਛਾ ਜੀ।
ਦੂਜਾ ਸੂਆ ਸੂਗੀ, ਇਹ ਆਪ ਹੈਗੀ ਡੈਨਮਾਰਕ ਦੀ ਪੰਜਾਹ ਜ਼ੀਰੋ ਬਾਹਠ ਦੀ ਹੈ ਇਹ। ਪਤਾ ਨਹੀਂ ਇਕਾਹਠ ਦੀ, ਪਤਾ ਨਹੀਂ ਬਾਹਠ ਦੀ, ਆਪਣੇ ਕੋਲੇ ਫੁੱਲ ਡਿਟੇਲ ਪਈ ਆ ਵੀਰੇ ਦੀ।
ਠੀਕ ਹੈ ਜੀ। ਠੀਕ ਹੈ।
ਸੀਲ ਸੂਲ ਬਥੇਰੀ ਆ।
ਠੀਕ ਹੈ ਜੀ।
ਦਿਨ ਹਜੇ ਇਹਦੇ ਵੀਹ ਤੋਂ ਬਾਈ ਦਿਨ ਪੂਰੇ ਹੋਣ ਚ ਪੈਣੇ ਵੀਰੇ।
ਠੀਕ ਹੈ ਜੀ। ਠੀਕ।
ਦੁੱਧ ਤੀਹ ਪਲੱਸ ਦੇ ਦੂਗਾ ਇਹ, ਤੀਹ ਕਿਲੋ ਵਾਲਾ ਦਾ ਕੋਈ ਰੌਲਾ ਨਹੀਂ, ਕਿਉਂਕਿ ਰੁੱਤ ਰੱਤ ਵਧੀਆ ਹੈਗੀ ਵੀਰੇ।
ਹਾਂਜੀ ਹਾਂਜੀ।
ਬਾਕੀ ਫਾਰਮ ਚੋਂ ਆਈ ਵੀ ਹੈਗੀ, ਕੋਈ ਐ ਨਹੀਂ ਹੈਗਾ ਵੀ ਆਪਾਂ ਵੀ ਇੱਥੋਂ ਲੋਕਲ ਹੀ ਲਈ ਹੈਗੀ।
ਠੀਕ ਹੈ ਜੀ। ਤੋਰ ਦਿਓ ਜੀ, ਤੋਰ ਦਿਓ। ਲੋ ਭਰਾ, ਹਾਂ ਚੈੱਕ ਕਰ ਸਕਦੇ ਹੋ ਤੋਰਾ ਤਾਰਾ। ਤੋਰ ਦੀ ਲੰਮੀ ਤੋਰ ਦਿਓ। ਲਓ ਜੀ। ਬਾਈ ਜੀ ਇੱਕ ਬਚੀ ਆ ਥੋੜੀ ਜਿਹੀ, ਇਹ ਦੁੱਧ ਦੁੱਧ ਨਹੀਂ ਉਹਦੇ ਚ?
ਨਹੀਂ ਨਹੀਂ ਵੀਰੇ, ਕੁਛ ਨਹੀਂ ਆਉਂਦਾ।
ਠੀਕ ਹੈ ਜੀ। ਨਹੀਂ ਬਚੀ ਹੋਈ ਹੈ ਭਰਾਵਾ, ਦੁੱਧ ਦੁੱਧ ਨਹੀਂ ਆਉਂਦਾ ਹਨਾ। ਠੀਕ ਹੈ ਜੀ, ਬੰਨ ਦੋ।
ਹਾਂ ਹਾਂ ਵੀਰੇ।
ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਬੜੀ ਪਲੋਸੀ ਵੈੜ ਆ ਚੰਗੀ। ਠੀਕ ਹੈ ਜੀ।
ਇਹਦੀ ਫੁੱਲ ਡਿਟੇਲ ਪਈ ਆ ਵੀਰੇ, ਇਹਦੇ ਜਿਹੜਾ ਸੀਮਨ ਲੱਗਿਆ ਵਾ ਹੈਗਾ, ਉਹਦੀ ਸੀਮਨ ਆਪਣੇ ਕੋਲ ਸਾਰਾ ਕੁਝ ਪਿਆ ਹੈਗਾ।
ਹਾਂਜੀ। ਹਾਂਜੀ।
ਬਕਾਇਦਾ ਆਪਣੇ ਕੋਲ ਕੱਲਾ ਕੱਲਾ ਪ੍ਰੂਫ ਹੈ ਇਹਦਾ।
ਠੀਕ ਹੈ ਜੀ।
ਕਹਿਣ ਵਾਲੀ ਗੱਲ ਨਹੀਂ ਹੈਗੀ ਕਿ ਕੱਲੀ ਕੱਲੀ ਚੀਜ਼ ਆਪਣੇ ਕੋਲੇ ਨੋਟ ਕੀਤੀ ਪਈ ਆ।
ਠੀਕ ਹੈ ਜੀ।
ਜਿਹੜੇ ਬੰਦੇ ਤੋਂ ਆਪਾਂ ਲੈ ਕੇ ਆਏ ਆ, ਆਪਾਂ ਉਹਦੇ ਘਰੇ ਵੀ ਭੇਜ ਦਾਂਗੇ ਫਾਰਮ 'ਚ, ਉਹਦੇ ਨਾਲ ਗੱਲ ਕਰਕੇ ਅਗਲਾ ਫਿਰ ਗਾਂ ਲੈ ਲਿਆ ਆਪਣੀ।
ਹਾਂਜੀ। ਠੀਕ ਹੈ ਜੀ। ਤੇ ਦਿਨ ਕਿੰਨੇ ਦੱਸਿਆ ਜੀ ਤੁਸੀਂ?
ਇਹਦੇ ਵੀਹ ਦਿਨ ਪਿਆ ਵੀਰੇ।
ਵੀਹ ਦਿਨ ਦੀ ਕੱਚੀ ਹੈ।
ਹਾਂ, ਇਹਦਾ ਵੀਰੇ ਫੋਨ ਤੇ ਕਰ ਲਾਂਗੇ।
ਠੀਕ ਹੈ। ਰੇਟ ਭਰਾ ਇਹਦਾ? ਠੀਕ ਹੈ ਜੀ। ਹਾਂਜੀ ਵੀਰੇ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਦੂਜੀ ਵੀਰੇ ਐਚ ਐਫ ਦਾ ਕ੍ਰਾਸ ਆ ਗਈ।
ਠੀਕ ਹੈ ਜੀ।
ਦੁੱਧ ਇਹਨੇ ਪਲੂਨ ਨੇ ਸਤਾਰਾਂ ਤੋਂ ਅਠਾਰਾਂ ਕਿਲੋ ਪਾਇਆ ਪਿਆ, ਦੂਜਾ ਸੂਆ ਸੂਗੀ, ਵੀਹ ਕਿਲੋ ਦੀ ਆਸ ਆ ਵੀਰੇ ਇੱਕ ਤੋਂ।
ਠੀਕ ਹੈ ਜੀ। ਤੇ ਦਿਨ ਕਿੰਨੇ ਬਾਕੀ ਵੀਰੇ ਇਹਦੇ?
ਹਾਂ, ਦਿਨ ਵੀਰੇ ਇਹਦੇ ਛੇ ਦਿਨ ਪਏ ਆ।
ਛੇ ਦਿਨ।
ਹਾਂ, ਬਣਦੀ ਬੁੰਦੀ ਬਹੁਤ ਸੋਹਣੀ ਆ, ਬਾਕੀ ਸੀਲ ਠੰਡੀ ਬਥੇਰੀ ਆ, ਕੋਈ ਏਦਾਂ ਦਾ ਚੱਕਰ ਨਹੀਂ ਹੈਗਾ, ਝੋਲ ਝੂਲ ਬਥੇਰੀ ਪਿਆਰੀ ਆ।
ਠੀਕ ਹੈ ਜੀ। ਹਾਂਜੀ।
ਲਓ,
ਠੀਕ ਹੈ ਜੀ। ਲੋ ਭਰਾ, ਬਾਈ ਨੇ ਦਿਨ ਵੀ ਦੱਸ
ਇਹ ਦੂਜੇ ਸੂਏ ਵਾਸਤੇ ਇਹ ਸੂ ਵੀਰੇ।
ਦੂਜੇ ਸੂਏ ਸੂਣਾ ਇਹਨੇ। ਠੀਕ ਹੈ ਜੀ।
ਹਾਂ ਵੀਰੇ,
ਬਾਕੀ ਫੇਸ ਬਿਊਟੀ ਤੁਸੀਂ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ।
ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਫੋਨ ਲਾ ਕੇ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਢਿੱਲਾਂ ਢੁੱਲਾਂ ਦੇਖ ਹੀ ਰਹੀਆਂ, ਠੀਕ ਹੈ ਨਾ। ਮੋੜ ਲਓ ਜੀ, ਮੋੜ ਲਓ।
ਬਾਕੀ ਵੀਰੇ ਐ ਕੋਈ ਚੱਕਰ ਨਹੀਂ, ਜੇ ਖੁੱਲੀ ਛੱਡ ਕੇ ਚੋਈ ਚੱਲੇ ਬੰਦਾ ਵੀ। ਆਪਣੀ ਗਾਂ ਦਾ ਇੱਕ ਗੱਲ ਆ ਗਈ, ਬੰਦਾ ਲੈ ਜੇ, ਜੇ ਸੂ ਕੇ ਵੀ ਗਾਂ ਲੱਤ ਮਾਰ ਗਈ, ਆਪਣੀ ਗਾਂ ਵਾਪਸ ਆ ਜੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ।
ਆਪਾਂ ਕੱਲੀ ਲੱਤ ਦੀ ਜ਼ਿੰਮੇਵਾਰੀ ਲੈ ਸਕਦੇ ਆ। ਬਾਕੀ ਵੀਰੇ ਆਪਾਂ ਵੀਡੀਓ 'ਚ ਦਿਖਾਤੀ ਨਾ, ਅਗਲਾ ਦੇਖ ਕੇ ਲਵੇ ਜਿਹੜਾ ਕੁਛ ਹੈਗਾ ਅਗਲੇ ਦੀ ਚੰਗੀ ਮਾੜੀ ਨਾ।
ਹਾਂਜੀ, ਠੀਕ ਹੈ ਜੀ, ਤਸੱਲੀ ਕਰਕੇ।
ਜਿਹੜੀ ਲੱਤ ਆ ਗਈ, ਲੱਤ ਦੀ ਆਪਾਂ ਤਸੱਲੀ ਲੈ ਸਕਦੇ ਆ।
ਠੀਕ ਹੈ ਜੀ।
ਦੁੱਧ ਪੁੱਤ ਹੁੰਦਾ ਵੀਰੇ ਕਰਮਾਂ ਦਾ, ਆਪਾਂ ਨੂੰ ਹੁਣ ਆਪਣੇ ਅਗਲੇ ਨੇ ਆਪਾਂ ਨੂੰ ਕਿਹਾ ਵੀ ਅਠਾਰਾਂ ਉੱਨੀ ਕਿਲੋ ਦਿੱਤਾ ਹੋਇਆ, ਠੀਕ ਹੈ।
ਹਾਂਜੀ,
ਜੇ ਤਾਂ ਆਪਣੇ ਘਰੇ ਸੂਈ ਹੋਈ ਆਪਾਂ ਚਵਾ ਕੇ ਵੀ ਦੇ ਦਾਂਗੇ। ਹੁਣ ਅਗਲੇ ਦੇ ਘਰੇ ਸੂਈ ਆ, ਖੁਰਾਕ ਤਾਂ ਅਗਲੇ ਨੇ ਪਾਉਣੀ ਆ ਵੀਰੇ, ਦੁੱਧ ਤਾਂ ਖੁਰਾਕ ਨੇ ਦੇਣੀ।
ਹਾਂ, ਸਹੀ ਗੱਲ ਹੈ, ਸਹੀ ਗੱਲ। ਬਾਕੀ ਦੁੱਧ ਸੇਵਾ ਦਾ ਬੰਦ ਜੀ, ਬੰਦ।
ਹਾਂ, ਦੁੱਧ ਸੇਵਾ ਦਾ ਜਿੰਨਾ ਕੁ ਕਹਿੰਦੇ ਮਿੱਠਾ ਪਾਵਾਂਗੇ ਉਨਾ ਕੀ ਪੀ ਲਾਂਗੇ ਵੀਰੇ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਦੇਖ ਸਕਦੇ ਹੋ, ਗਰਮੀ ਬਹੁਤ ਘੱਟ ਮੰਨਦੀ ਵੀਰੇ, ਹੈ ਨਾ?
ਹਾਂ ਹਾਂ ਵੀਰੇ, ਇਹ ਬਾਰਾਂ ਮਹੀਨੇ ਤੀਹ ਦਿਨ ਵਾਲੀਆਂ ਨੇ ਵੀਰੇ।
ਗਰਮੀ ਬਹੁਤ ਘੱਟ ਮੰਨਦੀ ਆ। ਠੀਕ ਹੈ ਜੀ, ਠੀਕ। ਤੇ ਹਾਂਜੀ ਬਈ, ਰੇਟ ਦੱਸ ਦਿਓ ਇਹਦਾ ਜਾਇਜ਼ ਆ।
ਇਹਦਾ ਵੀਰੇ ਅੱਜ ਦਾ ਰੇਟ ਹੈਗਾ ਸਤਵੰਜਾ ਹਜ਼ਾਰ ਰੁਪਇਆ, ਤਿਆਰ ਹੋਈ ਦਾ ਰੇਟ ਕੁਝ ਹੋਰ ਹੋਊਗਾ ਵੀਰੇ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਹਾਂਜੀ ਵੀਰੇ, ਤੀਜੀ ਵੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਵੀਰੇ ਦੂਜਾ ਸੂਆ, ਇਹਨੇ ਪਲੂਣ ਦਾ ਦੁੱਧ ਪਾਇਆ ਵਾ।
ਠੀਕ ਹੈ ਜੀ।
ਹਾਂ, ਹੁਣ ਇਹ ਦੂਜਾ ਸੂਆ ਸੂਗੀ, ਦਿਨ ਇਹਦੇ ਘੱਟ ਤੋਂ ਘੱਟ ਵੀ ਨਾ ਵਾਲਾ ਦਿਨ ਤਾਂ ਪੂਰੀ ਨਹੀਂ, ਪੰਜ ਚਾਰ ਦਿਨ ਲੈ ਜੂਗੀ, ਕਿਉਂ ਖੜੀ ਹੈਗੀ, ਜੀ ਲਾਇਆ ਵਾ ਵਧੀਆ ਬੈਠਦਾ।
ਹਾਂਜੀ, ਠੀਕ ਹੈ ਜੀ। ਹਾਂਜੀ,
ਬਾਕੀ ਢਹਿ ਵੱਲਾਂ ਬਹੁਤ ਪਈਆਂ ਨੇ, ਆ ਦੇਖ ਲੈ ਭਰਾ, ਖਿੱਚ ਕੇ ਦਿਖਾ ਦਿੰਦਾ ਲੇਵਾ।
ਠੀਕ ਹੈ ਜੀ,
ਦੁੱਧ ਇਹਨੇ ਵੀਹ ਤੋਂ ਪੀ ਕੀ ਚੱਲਣਾ ਬਾਈ, ਬਾਈ ਤੇਈ ਕਿਲੋ ਵਾਲਾ ਤਾਂ ਕੋਈ ਰੌਲਾ ਨਹੀਂ ਹੈਗਾ ਇਹਦਾ।
ਠੀਕ ਹੈ ਜੀ, ਠੀਕ ਹੈ। ਬਾਕੀ ਭਾਂਡਾ ਦੇਖ ਹੀ ਰਿਹਾ ਜੀ ਆਪਾਂ ਨੂੰ।
ਹਾਂ,
ਠੀਕ ਹੈ ਜੀ। ਲਓ ਭਰਾ, ਦੇਖ ਸਕਦੇ ਹੋ ਲੇਵਾ ਲੂਆ।
ਬਾਕੀ ਇਹ ਬਾਹਰ ਕੱਢ ਕੇ ਦਿਖਾਉਣੀ ਆ, ਬਾਹਰ ਕੱਢ ਦੇਣਾ, ਬਾਹਰ ਥੋੜੀ ਧੁੱਪ ਆ ਯਾਰ।
ਠੀਕ ਹੈ ਜੀ, ਠੀਕ ਹੈ।
ਹਾਂ,
ਮੋੜ ਦੋ, ਮੋੜ ਦੋ, ਕੋਈ ਬਾਹਰ ਦੀ ਮੋੜ ਦੋ। ਲਿਓ ਜੀ, ਲਿਓ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਬੰਦ ਜੀ ਅੰਦਰ, ਬੰਦ। ਹਾਂ, ਧੁੱਪ। ਲਓ ਜੀ, ਸਾਂਝ ਵਧੀਆ ਵੀਡੀਓ ਬਣਦੀ ਆ। ਹਾਂਜੀ ਬਾਈ, ਰੇਟ ਇਹਦਾ?
ਇਹਦਾ ਵੀਰੇ ਮੁੱਲ ਪਚਾਸੀ ਬਿਆਸੀ ਕੁਛ ਮਰਜ਼ੀ ਕਰਵਾ ਲਓ, ਇਹ ਆਪਾਂ ਬਹੱਤਰ ਹਜ਼ਾਰ ਦੀ ਦੇਣੀ।
ਠੀਕ ਹੈ ਜੀ। ਲਓ ਭਰਾ, ਬਹੱਤਰ ਹਜ਼ਾਰ ਦੀ ਬਾਈ ਜੀ ਕਹਿੰਦੇ ਦੇਣਾ।
ਹਾਂ, ਬਾਕੀ ਵੀਰੇ ਆਪਣੇ ਕੋਲ ਗਰਮੀਆਂ ਦੇ ਤੋਹਫੇ ਤੁਸੀਂ ਆਪ ਹੀ ਦੇਖ ਸਕਦੇ ਹੋ, ਪੱਖੇ ਸਾਰੇ ਬੰਦ ਕਰੇ ਹੋਏ ਨੇ, ਕਿਉਂਕਿ ਵੀਡੀਓ 'ਚ ਤੁਹਾਨੂੰ ਪਤਾ ਵੀ ਖੜ ਖੜਕਾ ਆਉਂਦਾ ਪੱਖਿਆਂ ਦਾ, ਤਾਂ ਕਰਕੇ ਆਪਾਂ ਪੱਖੇ ਬੰਦ ਕਰੇ ਹੋਏ ਨੇ।
ਠੀਕ ਹੈ ਜੀ। ਹਾਂਜੀ,
ਸਾਰੀਆਂ ਏਦਾਂ ਹੀ ਖੜੀਆਂ ਨੇ, ਕੋਈ ਹੌਂਕਣ ਵਾਲਾ ਸਮਾਚਾਰ ਨਹੀਂ, ਕੁਛ ਨਹੀਂ ਹੈਗਾ, ਸਾਰੀਆਂ ਸੁਤੇ ਸੁਆ ਜਿਵੇਂ ਢੰਗ ਨਾਲ ਖੜੀਆਂ ਨੇ।
ਠੀਕ ਹੈ ਜੀ, ਠੀਕ ਹੈ। ਲਓ ਭਰਾ,
ਨਹੀਂ ਤੁਸੀਂ ਸਿਆਣੇ ਹੋ ਜੀ ਵੀ ਗਰਮੀ ਹੈਗੀ, ਆਪਾਂ ਕਹਿੰਦੇ ਗਰਮੀ ਨਹੀਂ ਹੈਗੀ, ਗਰਮੀ ਤਾਂ ਹੈਗੀ, ਆਪ ਨੂੰ ਮੁੜਕਾ ਹੀ ਜਾਂਦਾ ਵੀ, ਐ ਨਹੀਂ ਹੈਗਾ ਵੀ ਗਰਮੀ ਮੰਨਣੀ ਆ।
ਹਾਂਜੀ ਹਾਂਜੀ, ਠੀਕ ਠੀਕ ਹੈ ਜੀ, ਠੀਕ
ਗਰਮੀ ਵਾਲੇ ਤੋਹਫੇ ਨੇ ਬਾਰਾਂ ਮਹੀਨੇ ਤੀਹ ਦਿਨ ਵਾਲੀ ਆ ਵੀਰੇ।
ਠੀਕ ਹੈ ਜੀ, ਠੀਕ। ਹਾਂਜੀ ਵੀਰੇ,
ਆਪਾਂ ਜਰਸੀ ਹੈਗੀ, ਪੰਜਾਬ ਵਾਲੀ ਜਰਸੀ ਕਹਿ ਸਕਦੇ ਇਹਨੂੰ ਆਪਾਂ।
ਹਾਂਜੀ,
ਕੱਦ ਕਾਠ ਵਾਲੀ, ਸੀਲ ਠੰਡੀ ਬਥੇਰੀ ਆ ਵੀਰੇ। ਇਹਨੇ ਪਲੂਣ ਦਾ ਦੁੱਧ ਪਾਇਆ ਵਾਗਾ ਸਤਾਰਾਂ ਅਠਾਰਾਂ ਕਿਲੋ ਤੇ ਇਹਦੀ ਦੂਜੇ ਸੂਏ ਵਾਸਤੇ ਤਿਆਰ ਆ।
ਠੀਕ ਹੈ ਜੀ।
ਹਾਂ,
ਤੋਰ ਦੋ ਭਰਾ ਇਹਨੂੰ ਵੀ। ਲੋ ਭਰਾ, ਵੈੜ ਦਾ ਕੱਦ ਕਾਠ ਸੁੱਖ ਨਾਲ ਕਰਮ ਵਾਲੀ ਦਾ ਵਧੀਆ ਸੋਹਣਾ।
ਕੱਦ ਕਾਠ ਐਚ ਐਫ ਨਾਲੋਂ ਵੀ ਵੱਡਾ ਵੀਰੇ, ਸਾਰੀਆਂ ਨਾਲੋਂ ਵੱਡੀ ਹੈਗੀ। ਫੀਤਾ ਲਾ ਕੇ ਦੇਖ ਲੈ ਕੋਈ ਬੰਦਾ, ਕੋਲੇ ਖੜਾ ਲੇ, ਸਾਰੀਆਂ ਨਾਲੋਂ ਵੱਡੀ ਆ, ਸਾਰੀਆਂ ਨਾਲੋਂ ਜਾਨ ਪ੍ਰਾਣ ਵਾਲੀ ਆ ਵੀਰੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਵੈੜ ਸੋਹਣੀ ਆ, ਚੰਗੀ ਪਲੀ ਪਲੋਸੀ ਆ, ਠੀਕ ਹੈ ਨਾ। ਲੋ ਜੀ,
ਬਾਕੀ ਕੋਈ ਐ ਨਹੀਂ ਹੈਗਾ ਬਈ ਜੇ ਖੁੱਲੀ ਛੱਡ ਛੱਡ ਚੋਈ ਜਾਣਾ।
ਠੀਕ ਹੈ ਜੀ, ਠੀਕ ਹੈ ਜੀ। ਬੰਦ ਜੀ। ਦਿਨ ਕਿੰਨੇ ਦੱਸੇ ਵੀਰੇ ਇਹਦੇ ਤੁਸੀਂ?
ਇਹ ਵੀਰੇ ਹਫਤਾ ਲੈ ਜੂ ਯਾਰ।
ਹਫ਼ਤੇ ਦੀ ਕੱਚੀ ਹੈ ਭਰਾ। ਠੀਕ ਹੈ ਜੀ, ਠੀਕ ਹੈ। ਬੰਦ ਭਰਾ, ਬੰਦ। ਲਓ ਜੀ, ਹਾਂਜੀ ਵੀਰੇ, ਰੇਟ ਕਿੰਨਾ ਜੀ ਇਹਦਾ ਫਿਰ?
ਇਹਦਾ ਮੁੱਲ ਵੀਰੇ ਪਚੱਤਰ ਕਰਾ ਲਓ, ਅੱਸੀ ਕਰਾ ਲਓ, ਉਹਦਾ ਕੀ ਫਾਇਦਾ ਹਨਾ।
ਹਾਂਜੀ।
ਇਹਦੇ ਆਪਾਂ ਅਠਾਹਠ ਹਜ਼ਾਰ ਰੁਪਏ ਖਾਤੇ 'ਚ ਪਾਉਣਾ ਵੀਰੇ।
ਠੀਕ ਹੈ ਜੀ, ਲਓ ਭਰਾ ਚੈੱਕ ਕਰ ਸਕਦੇ ਹੋ।
ਬਾਈ ਬਣ ਕੇ ਜਿਹਨੇ ਲੈਣੀ ਆ ਫੋਨ ਉਹੀ ਲਾਵੇ, ਫਾਲਤੂ ਵਿੱਚ ਉਹਨਾਂ ਨੇ ਸਾਡੀ ਧੌਲੇ ਰਿਸ਼ਤੇਦਾਰੀ ਆਏ ਆ, ਉਹ ਬੰਦਾ ਫੋਨ ਨਾ ਲਾਵੇ ਰਿਸ਼ਤੇਦਾਰ ਦੱਸਣ ਵੀ ਸਾਡੀ ਇੱਥੇ ਰਿਸ਼ਤੇਦਾਰੀ ਆ, ਜਿਹਨੇ ਲੈਣੀ ਆ ਉਹੀ ਲਾਵੇ ਬਈ ਯਾਰ।
ਠੀਕ ਹੈ ਜੀ, ਠੀਕ ਹੈ। ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਪੰਜਵੀਂ
ਹਾਂਜੀ ਬਾਈ ਜੀ, ਪੰਜਵੀਂ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਜਰਸੀ ਅੰਗਾ।
ਹਾਂਜੀ, ਲਓ ਭਰਾ ਚੈੱਕ ਕਰ ਸਕਦੇ ਹੋ। ਲਓ ਜੀ, ਇਹਦੇ ਕਿੰਨੇ ਕੁ ਦਿਨ ਬਾਕੀ ਹੈ ਜੀ, ਕਿਵੇਂ ਸੂਈ ਹੈ?
ਇਹਦੇ ਵੀਰੇ ਛੇ ਦਿਨ ਪਏ ਨੇ ਪੂਰੇ ਹੋਣ ਚ, ਦੂਜਾ ਸੂਆ। ਇਹਨੇ ਪਲੂਨ ਨੇ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਵਾ, ਐਤਕੀ ਪੰਦਰਾਂ ਕਿਲੋ ਦੁੱਧ ਦੇ ਦੂ।
ਠੀਕ ਹੈ। ਰੇਟ ਪਹਿਲਾਂ ਹੀ ਦੱਸ ਦਿਓ ਜੀ ਇਹਦਾ।
ਇਹਦਾ ਰੇਟ ਵੀਰੇ ਮੁੱਲ ਤਾਂ ਕਰਾ ਲਓ ਨਾ ਪੈਂਹਠ ਕਰਾ ਲਓ, ਸੱਠ ਕਰਾ ਲਓ, ਇਹ ਆਪਾਂ ਪੰਜਾਹ ਚੋਂ ਦੋ ਛੱਡ ਦਾਂਗੇ,
ਹਾਂਜੀ। ਲਓ ਭਰਾ, ਠੀਕ ਹੈ, ਚੈੱਕ ਕਰ ਸਕਦੇ ਹੋ, ਢਿੱਲੋਂ ਬਹੁਤ ਵਧੀਆ।
ਪੰਜਾਹ ਚੋਂ ਦੋ ਛੱਡ ਦਾਂਗੇ ਵੀਰੇ।
ਹਾਂਜੀ।
ਪਰ ਐਂ ਵੀ ਹੈਗੀ ਸਾਰੀਆਂ ਨਾਲੋਂ ਚੰਗੀ ਹੈਗੀ, ਜਿੰਨਾ ਹੈਗੀ ਹੈ, ਜਿਵੇਂ ਕਹਿੰਦੇ ਸੁਨਿਆਰ ਕਹਿੰਦਾ ਸੋਨਾ ਘੱਟ ਹੁੰਦਾਗਾ, ਥੋੜਾ ਹੁੰਦਾਗਾ, ਉਹ ਚੀਜ਼ ਆ ਵੀਰੇ।
ਹਾਂਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਸਿਉਣੇ ਵਾਲੀ ਚੀਜ਼ ਆ, ਹੈਗੀ ਥੋੜੀ ਆ ਪਰ ਹੈਗੀ ਸਿਉਣਾ ਜਿੰਨੀ ਹੈਗੀ ਆ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਰੇਟ ਵੀ ਬਾਈ ਨੇ ਜਮਾ ਜਾਇਜ਼ ਹੀ ਦੱਸਿਆ, ਚੰਗੀ ਪਲੀ ਪਲੋਸੀ ਆ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਬਾਈ ਕੋਲ ਪੰਜ ਗਾਵਾਂ, ਠੀਕ ਹੈ ਜੀ। ਪੰਜਾਂ ਦੇ ਬਾਈ ਨੇ ਆਪਾਂ ਨੂੰ ਰੇਟ ਦੱਸ ਤੇ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪੰਜ ਗਾਵਾਂ ਟੌਪ ਦੀਆਂ ਗੱਭਣ ਗਾਵਾਂ, ਠੀਕ ਹੈ ਜੀ। ਤੇ ਨੰਬਰ ਮੁਤਾਬਕ ਬਾਈ ਨੇ ਆਪਾਂ ਨੂੰ ਦੱਸਿਆ, ਇੱਕ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ ਤੇ ਪੰਜ ਨੰਬਰ, ਠੀਕ ਆ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay bye.